ਦਿਲਜੀਤ ਦੋਸਾਂਝ ਦੀ Punjab 95 ਨੂੰ ਲੈ ਕੇ ਵਿਵਾਦ ਭਖਦਾ ਜਾ ਰਿਹਾ। ਜੀ ਹਾਂ, ਬੀਤੇ ਕੁਝ ਦਿਨ ਪਹਿਲਾਂ ਹੀ ਟੀਮ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਜਿਹੜੀ Punjab 95 ਭਾਰਤ ਦੇ ਵਿੱਚ ਫਿਲਹਾਲ ਤਾਂ ਰਿਲੀਜ਼ ਨਹੀਂ ਹੋਵੇਗੀ, ਪਰ ਬਾਹਰਲੇ ਮੁਲਕਾਂ ਦੇ ਵਿੱਚ 7 ਫਰਵਰੀ ਨੂੰ Punjab 95 ਥੀਏਟਰਸ ਦੇ ਵਿੱਚ ਬਿਨਾਂ ਕੱਟ ਤੋਂ ਲਗਾਈ ਜਾਵੇਗੀ। ਪਰ ਉਸ ਪੋਸਟ ਦੇ ਸਾਂਝਾ ਹੁੰਦੇ 2-3 ਦਿਨ ਬਾਅਦ ਫਿਰ ਇੱਕ ਪੋਸਟ ਸਾਂਝਾ ਕੀਤੀ ਜਾਂਦੀ ਹੈ ਟੀਮ ਦੇ ਵੱਲੋਂ, ਜਿਸ ਦੇ ਵਿੱਚ ਸਪਸ਼ਟ ਕਰ ਦਿੱਤਾ ਜਾਂਦਾ ਹੈ ਕਿ ਜਿਹੜੀ Punjab 95 ਹੁਣ ਬਾਹਰਲੇ ਮੁਲਕਾਂ 'ਚ ਵੀ ਰਿਲੀਜ਼ ਨਹੀਂ ਹੋਵੇਗੀ, ਰੋਕ ਲਗਾ ਦਿੱਤੀ ਗਈ ਹੈ Punjab 95 ਦੇ ਬਾਹਰਲੇ ਮੁਲਕਾਂ 'ਚ ਰਿਲੀਜ਼ ਹੋਣ ਤੇ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ YouTube ਦੇ ਉੱਤੋਂ ਵੀ ਜਿਹੜਾ Punjab 95 ਦਾ ਟੀਜ਼ਰ ਹੈ ਉਹ ਭਾਰਤ ਦੇ YouTube ਤੋਂ ਹਟਾ ਦਿੱਤਾ ਜਾਂਦਾ ਹੈ, ਕਿਉਂਕਿ ਭਾਰਤ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਲਗਾਤਾਰ ਵਿਵਾਦ ਬਣਿਆ ਹੋਇਆ ਹੈ। ਸੈਂਸਰ ਬੋਰਡ ਵੱਲੋਂ JaswantSinghKhalra ਦੀ ਬਾਇਓਪਿਕ ਹੈ ਜਿਹੜੀ Punjab 95, ਇਸ ਦੇ 120 ਕੱਟ ਜਿਹੜੇ ਲਗਾਏ ਜਾਣ ਦਾ ਹੁਕਮ ਜਾਰੀ ਕੀਤਾ ਗਿਆ ਸੀ। ਤਾਂ ਲਗਾਤਾਰ 1 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਇਸ ਫਿਲਮ ਉੱਤੇ ਕੋਈ ਵੀ ਜਿਹੜੀ ਜਾਣਕਾਰੀ ਸਾਂਝਾ ਨਹੀਂ ਕੀਤੀ ਗਈ ਹੈ ਫਿਲਹਾਲ ਕਿ ਭਾਰਤ ਦੇ ਵਿੱਚ ਕਦੋਂ ਤੇ ਕਿੱਥੇ ਰਿਲੀਜ਼ ਹੋਵੇਗੀ। ਤੇ ਹੁਣ ਇਸੇ ਦੇ ਉੱਤੇ ਦਿਲਜੀਤ ਵੱਲੋਂ ਇੱਕ ਪ੍ਰਤੀਕਿਰਿਆ ਸਾਂਝਾ ਕੀਤੀ ਗਈ ਹੈ ਆਪਣੀ ਇੰਸਟਾ ਸਟੋਰੀ ਦੇ ਵਿੱਚ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅੱਜ ਨਹੀਂ ਤੇ ਕੱਲ ਸੱਚ ਸਾਹਮਣੇ ਜ਼ਰੂਰ ਆਏਗਾ, ਸੱਚ ਨੂੰ ਕੋਈ ਨਹੀਂ ਰੋਕ ਸਕਦਾ ਤੇ ਇਹ ਜਿਹੜੀ ਕਹਾਣੀ ਹੈ ਲੋਕਾਂ ਤੱਕ ਜ਼ਰੂਰ ਪਹੁੰਚੇਗੀ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਦੇ ਪ੍ਰਸ਼ੰਸਕ ਉਹਨਾਂ ਦੀ ਫ਼ਿਲਮ Punjab 95 ਦੀ ਰਿਲੀਜ਼ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸਨ। ਪੰਜਾਬੀ ਗਾਇਕ ਅਦਾਕਾਰ ਨੇ ਆਖਿਰਕਾਰ ਫਿਲਮ ਦੀ ਰਿਲੀਜ਼ ਡੇਟ ਦਾ ਐਲਾਨ ਕਰ ਦਿੱਤਾ ਸੀ, ਪਰ ਹੁਣ ਲੱਗਦਾ ਹੈ ਕਿ ਪ੍ਰਸ਼ੰਸਕਾਂ ਨੂੰ ਥੋੜਾ ਹੋਰ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ 7 ਫਰਵਰੀ ਨੂੰ ਬਾਹਰਲੇ ਮੁਲਕਾਂ 'ਚ ਇਸ ਦੀ ਰਿਲੀਜ਼ਿੰਗ ਡੇਟ ਦਾ ਐਲਾਨ ਤੇ ਕੀਤਾ ਗਿਆ ਸੀ, ਪਰ ਕੁਝ ਕਾਰਨਾਂ ਕਰਕੇ ਬਾਹਰਲੇ ਮੁਲਕਾਂ 'ਚ ਇਸ ਦੀ ਰਿਲੀਜ਼ਿੰਗ ਨੂੰ ਟਾਲ ਦਿੱਤਾ ਗਿਆ ਹੈ। ਤੇ ਹੁਣ ਪ੍ਰਤੀਕਿਰਿਆ ਜਿਹੜੀ ਦਿਲਜੀਤ ਦੀ ਸਾਂਝਾ ਕੀਤੀ ਗਈ ਦਿਲਜੀਤ ਵੱਲੋਂ। Punjab 95 ਮਨੁੱਖੀ ਅਧਿਕਾਰ ਕਾਰਕੁਨ JaswantSinghKhalra ਦੇ ਜੀਵਨ ਤੇ ਆਧਾਰਿਤ ਹੈ, ਜਿਸ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ ਹੈ। ਫਿਲਮ ਦੇ ਰਿਲੀਜ਼ ਨੂੰ ਫਿਲਹਾਲ ਟਾਲ ਦਿੱਤਾ ਗਿਆ ਹੈ। ਫ਼ਿਲਮ Punjab 95 ਰਿਲੀਜ਼ 'ਚ ਹੋ ਰਹੀ ਦੇਰੀ ਤੇ ਦਿਲਜੀਤ ਦੋਸਾਂਝ ਦੀ ਪ੍ਰਤੀਕਿਰਿਆ ਸਾਹਮਣੇ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਅੱਜ ਨਹੀਂ ਤੇ ਕੱਲ ਸੱਚ ਸਾਹਮਣੇ ਆਵੇਗਾ, ਸੱਚ ਨੂੰ ਕੋਈ ਨਹੀਂ ਰੋਕ ਸਕਦਾ, ਬਾਬਾ ਕਿਰਪਾ ਕਰੇਗਾ, ਮੈਨੂੰ ਪੂਰਾ ਯਕੀਨ ਹੈ ਕਿ ਕੋਈ ਰਾਹ ਨਿਕਲੇਗਾ ਤੇ ਕਹਾਣੀ ਲੋਕਾਂ ਸਾਹਮਣੇ ਜ਼ਰੂਰ ਆਵੇਗੀ। ਜੀ ਹਾਂ, ਇਹ ਪੋਸਟ ਸਾਂਝਾ ਕਰਕੇ ਦਿਲਜੀਤ ਦੀ ਪ੍ਰਤੀਕਿਰਿਆ ਆਈ ਇਸ ਫਿਲਮ ਦੀ ਰਿਲੀਜ਼ਿੰਗ ਨੂੰ ਲੈ ਕੇ। ਉੱਥੇ ਤੁਹਾਨੂੰ ਦੱਸ ਦਈਏ ਕਿ ਫਿਲਮ 7 ਫਰਵਰੀ ਰਿਲੀਜ਼ ਹੋਣੀ ਸੀ, ਪਰ ਕੁਝ ਕਾਰਨਾਂ ਕਰਕੇ ਇਸ ਨੂੰ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ ਗਿਆ, ਕਿਉਂਕਿ ਲਗਾਤਾਰ ਭਾਰਤ ਦੇ ਵਿੱਚ 1 ਸਾਲ ਦਾ ਸਮਾਂ ਬੀਤ ਚੁੱਕਾ ਇਸ ਫਿਲਮ ਨੂੰ ਬਣੇ ਹੋਏ। ਸੈਂਸਰ ਬੋਰਡ ਵੱਲੋਂ ਇਸ ਫਿਲਮ ਦੇ ਉੱਤੇ 120 ਕੱਟ ਦੀ ਮੰਗ ਕੀਤੀ ਗਈ ਸੀ, ਜਿਸ ਦੀ ਪ੍ਰਕਿਰਿਆ ਚੱਲਦੀ ਪਈ ਹੈ ਤੇ ਲਗਾਤਾਰ ਇਸ ਫਿਲਮ ਨੂੰ ਲੈ ਕੇ ਜਾਣਕਾਰੀਆਂ ਸਾਹਮਣੇ ਆ ਰਹੀਆਂ ਤੇ ਜਿਹੜੀਆਂ ਰਿਲੀਜ਼ਿੰਗ ਜਿਹੜੀਆਂ ਡੇਟਸ ਨੇ ਉਹ ਟਾਲੀਆਂ ਜਾ ਰਹੀਆਂ ਤੇ ਲਗਾਤਾਰ ਜਿਹੜਾ ਪ੍ਰਸ਼ੰਸਕਾਂ ਨੂੰ ਹੋਰ ਸਮਾਂ ਲੱਗ ਸਕਦਾ Punjab 95 ਦੇਖਣ ਦੇ ਵਾਸਤੇ।